ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਆਪਾਂ ਜੋ ਵੀ ਗੱਲਾਂ ਕਹਾਣੀਆਂ ਤੁਹਾਨੂੰ ਸਾਖੀ ਸੁਣਾ ਰਿਹਾ, ਉਹ ਮੈਂ ਇਤਿਹਾਸ 'ਚ ਸੁਣਾਉਣਾ। ਅੱਜ ਸੋਢੀ ਚਮਤਕਾਰ ਦੇ ਨਾਂ ਹੇਠ ਇੱਕ ਗ੍ਰੰਥ ਸ਼੍ਰੋਮਣੀ ਕਮੇਟੀ ਵੱਲੋਂ ਪ੍ਰਕਾਸ਼ਿਤ ਕੀਤਾ ਗਿਆ, ਉਹਦੇ ਵਿੱਚੋਂ ਇੱਕ ਤੁਹਾਨੂੰ ਮੈਂ ਸਾਖੀ ਸੁਣਾਉਣ ਲੱਗਿਆ। ਭਾਈ ਕਲਿਆਣ ਰਾਜੇ ਨੂੰ ਨਾਲ ਲੈ ਕੇ ਗੁਰੂ ਜੀ ਦੇ ਦਰਬਾਰ ਵਿੱਚ ਹਾਜ਼ਰ ਹੋਇਆ। ਰਾਜੇ ਨੇ ਬਹੁਤ ਭੇਟਾ ਰੱਖ ਕੇ ਗੁਰੂ ਜੀ ਅੱਗੇ ਮੱਥਾ ਟੇਕਿਆ ਅਤੇ ਸਤਿਕਾਰ ਨਾਲ ਬੈਠ ਗਿਆ। ਉਸ ਸਮੇਂ ਗੁਰੂ ਜੀ ਇਹ ਪੌੜੀ ਪੜ੍ਹ ਰਹੇ ਸਨ: ਲੇਖ ਨਾ ਮਿਟਹੀ ਹੇ ਸਖੀ ਜੋ ਲਿਖਿਆ ਕਰਤਾਰ, ਆਪੇ ਕਾਰਨ ਜਿਨ ਕੀਆ ਕਰ ਕਿਰਪਾ ਪਗ ਧਾਰ। ਕਰਤੇ ਹੱਥ ਵਡਿਆਈਆਂ ਬੂਝੋ ਗੁਰ ਵਿਚਾਰ, ਲਿਖਿਆ ਫੇਰ ਨਾ ਸਕੀਐ ਜਿਉ ਭਾਵੀ ਤਿਉ ਸਾਰ। ਨਦਰ ਤੇਰੀ ਸੁਖ ਪਾਇਆ ਨਾਨਕ ਸ਼ਬਦ ਵਿਚਾਰ। ਇਸ ਬਾਣੀ ਦੇ ਅਰਥ ਭਾਵ ਸੁਣ ਕੇ ਰਾਜੇ ਨੇ ਵਿਚਾਰਿਆ ਕਿ ਜੇ ਇਹ ਗੱਲ ਠੀਕ ਹੈ ਕਿ ਜੋ ਪਰਮਾਤਮਾ ਨੇ ਕਿਸੇ ਦੇ ਕਰਮਾਂ ਵਿੱਚ ਲਿਖਿਆ ਹੈ ਉਸ ਨੂੰ ਕੋਈ ਮੇਟ ਨਹੀਂ ਸਕਦਾ, ਤਾਂ ਫਿਰ ਇਹਨਾਂ ਨੂੰ ਮਿਲਣ ਦਾ ਕੋਈ ਲਾਭ ਨਹੀਂ। ਮਨ ਵਿੱਚ ਇਹ ਸੋਚ ਸੋਚ ਕੇ ਰਾਜੇ ਨੇ ਹੱਥ ਜੋੜ ਕੇ ਕਿਹਾ, ਮਹਾਰਾਜ, ਜੇਕਰ ਲਿਖਿਆ ਲੇਖ ਮਿਟ ਨਹੀਂ ਸਕਦਾ ਤਾਂ ਫਿਰ ਤੁਹਾਨੂੰ ਗੁਰੂ ਧਾਰਨ ਕਰਕੇ ਤੁਹਾਡਾ ਸਿੱਖ ਬਣਨ ਦਾ ਕੋਈ ਲਾਭ ਨਹੀਂ ਹੈ। ਰਾਜੇ ਦੀ ਇਹ ਬੇਨਤੀ ਸੁਣ ਕੇ ਗੁਰੂ ਜੀ ਨੇ ਕਿਹਾ ਕਿ ਭਾਵੇਂ ਲੇਖ ਮਿਟ ਨਹੀਂ ਸਕਦਾ, ਪਰ ਗੁਰੂ ਉਸ ਨੂੰ ਸੌਖੇ ਢੰਗ ਨਾਲ ਭੁਗਤਾ ਸਕਦਾ ਹੈ ਅਤੇ ਆਪਣੇ ਸਿੱਖਾਂ ਦੇ ਸੰਕਟ ਕੱਟ ਕੇ ਉਹਨਾਂ ਨੂੰ ਸੁੱਖ ਪ੍ਰਦਾਨ ਕਰਨ ਵਿੱਚ ਸਹਾਈ ਹੋ ਸਕਦਾ ਹੈ। ਇਸ ਤਰ੍ਹਾਂ ਪਰਮਾਤਮਾ ਦਾ ਲਿਖਿਆ ਵੀ ਰਹਿੰਦਾ ਹੈ ਅਤੇ ਗੁਰੂ ਦੀ ਕਿਰਪਾ ਨਾਲ ਸਿੱਖ ਨੂੰ ਸੁੱਖ ਵੀ ਹੋ ਜਾਂਦਾ ਹੈ। ਇਹ ਦੋਵੇਂ ਗੱਲਾਂ ਹੋ ਜਾਂਦੀਆਂ ਹਨ। ਰਾਜੇ ਨੇ ਕਿਹਾ, ਮਹਾਰਾਜ, ਦੋਵੇਂ ਗੱਲਾਂ ਕਿਸ ਤਰ੍ਹਾਂ ਹੋ ਸਕਦੀਆਂ ਹਨ? ਗੁਰੂ ਜੀ ਨੇ ਕਿਹਾ, 3 ਦਿਨ ਠਹਿਰ ਜਾਓ, ਫਿਰ ਦੋਵੇਂ ਗੱਲਾਂ ਹੋਣਗੀਆਂ, ਦੇਖ ਲੈਣਾ। ਗੁਰੂ ਜੀ ਦਾ ਇਹ ਬਚਨ ਸੁਣ ਕੇ ਰਾਜਾ ਆਪਣੇ ਡੇਰੇ ਚਲਾ ਗਿਆ ਅਤੇ ਜਦ ਰਾਤ ਨੂੰ ਸੁੱਤਾ ਤਾਂ ਉਸ ਨੂੰ ਸੁਪਨੇ ਵਿੱਚ ਸੁਪਨਾ ਆਇਆ ਕਿ ਉਹ ਬੁੱਢਾ ਹੋ ਕੇ ਮਰ ਗਿਆ ਹੈ ਅਤੇ ਉਸ ਦਾ ਜਨਮ ਚੂੜਿਆਂ ਦੇ ਘਰ ਹੋ ਗਿਆ ਹੈ। ਬੜੀਆਂ ਖੁਸ਼ੀਆਂ ਕੀਤੀਆਂ ਗਈਆਂ। ਉਸ ਦੇ ਘਰ ਕਈ ਲੜਕੇ ਲੜਕੀਆਂ ਪੈਦਾ ਹੋ ਗਏ ਅਤੇ ਉਹ ਵੱਡ ਪਰਿਵਾਰੀ ਹੋ ਗਿਆ। ਸਮਾਂ ਪਾ ਕੇ ਉਹ ਮਰ ਗਿਆ ਅਤੇ ਉਸ ਦਾ ਪਰਿਵਾਰ ਉਸ ਨੂੰ ਰੋ ਪਿੱਟ ਕੇ ਬਾਹਰ ਕਬਰਾਂ ਵਿੱਚ ਦੱਬ ਆਇਆ। ਇਸ ਉਪਰੰਤ ਰਾਜੇ ਨੂੰ ਜਾਗ ਆ ਗਈ ਅਤੇ ਉਹ ਬੜਾ ਹੈਰਾਨ ਹੋ ਕੇ ਸੋਚਣ ਲੱਗਾ ਕਿ ਇਹ ਸੁਪਨਾ ਕਿਉਂ ਆਇਆ। ਜਦ ਸਵੇਰ ਹੋਈ ਤਾਂ ਰਾਜੇ ਨੂੰ ਗੁਰੂ ਜੀ ਨੇ ਸੁਨੇਹਾ ਭੇਜਿਆ ਕਿ ਅੱਜ ਬਾਹਰ ਸੈਰ ਕਰਨ ਜਾਣਾ ਹੈ, ਤਿਆਰ ਹੋ ਜਾਵੋ।
ਰਾਜਾ ਤਿਆਰ ਹੋ ਕੇ ਆਪਣੇ ਅਹਿਲਕਾਰਾਂ ਸਹਿਤ ਗੁਰੂ ਜੀ ਨਾਲ ਘੋੜ ਸਵਾਰ ਹੋ ਕੇ ਪਿੰਡ ਰਾਜਾਸਾਂਸੀ ਵਾਲੇ ਪਾਸੇ ਨੂੰ ਤੁਰ ਪਿਆ। ਜਦ ਦੂਰ ਜੰਗਲ ਵਿੱਚ ਗਏ ਤਾਂ ਅੱਗੋਂ ਇੱਕ ਹਿਰਨ ਨਿਕਲਿਆ। ਰਾਜੇ ਨੇ ਉਸ ਪਿੱਛੇ ਘੋੜਾ ਲਾ ਦਿੱਤਾ। ਇਸ ਦੌੜ ਵਿੱਚ ਰਾਜੇ ਨੂੰ ਬਹੁਤ ਪਿਆਸ ਲੱਗੀ। ਸਾਹਮਣੇ ਇੱਕ ਪਿੰਡ ਵੇਖ ਕੇ ਉਹ ਉੱਧਰ ਗਿਆ। ਪਿੰਡ ਦੇ ਨੇੜੇ ਇੱਕ ਬ੍ਰਿਛ ਹੇਠਾਂ ਛਾਂ ਵੇਖ ਕੇ ਉਸਨੇ ਘੋੜਾ ਬੰਨ੍ਹ ਦਿੱਤਾ ਅਤੇ ਆਪ ਆਰਾਮ ਕਰਨ ਬੈਠ ਗਿਆ। ਜਦ ਬ੍ਰਿਛ ਹੇਠਾਂ ਬੈਠਿਆਂ ਰਾਜੇ ਨੂੰ ਕੁਝ ਸਮਾਂ ਹੋ ਗਿਆ ਤਾਂ ਉਸ ਸੁਪਨੇ ਵਾਲੇ ਚੰਡਾਲ ਦੇ ਇੱਕ ਪੁੱਤਰ ਨੇ ਰਾਜੇ ਨੂੰ ਬੈਠਿਆ ਵੇਖਿਆ। ਉਸ ਨੂੰ ਆਪਣਾ ਪਿਤਾ ਪਛਾਣ ਕੇ ਲੜਕੇ ਨੇ ਘਰ ਜਾ ਕੇ ਦੱਸਿਆ ਕਿ ਸਾਡਾ ਪਿਤਾ ਤਾਂ ਬਾਹਰ ਰਾਜਾ ਬਣਿਆ ਬੈਠਾ ਹੈ। ਉਸ ਦੀ ਇਹ ਗੱਲ ਸੁਣ ਕੇ ਉਸ ਦੀ ਮਾਂ ਅਤੇ ਹੋਰ ਸੰਬੰਧੀ ਸਭ ਦੌੜ ਕੇ ਉੱਥੇ ਆਏ ਜਿੱਥੇ ਰਾਜਾ ਬੈਠਾ ਸੀ। ਕਹਿਣ ਲੱਗੇ, ਤੂੰ ਇਹ ਸਾਡੇ ਨਾਲ ਕੀ ਛਲ ਖੇਡਿਆ ਹੈ? ਸਾਨੂੰ ਛੱਡ ਕੇ ਆਪ ਰਾਜਾ ਬਣ ਬੈਠਾ ਹੈ। ਉੱਧਰ ਰਾਜਾ ਉਹਨਾਂ ਸਾਰਿਆਂ ਨੂੰ ਵੇਖ ਕੇ ਬੜਾ ਹੈਰਾਨ ਹੋਇਆ ਕਿ ਇਹ ਤਾਂ ਸਾਰੇ ਉਹੀ ਕੁਟੰਬੀ ਹਨ ਜਿਹੜੇ ਸੁਪਨੇ ਵਿੱਚ ਮੈਂ ਰਾਤ ਸਮੇਂ ਵੇਖੇ ਸਨ। ਇਹ ਕੀ ਅਚਰਜ ਗੱਲ ਹੋਈ ਹੈ? ਇਤਨੇ ਨੂੰ ਪਿੱਛੋਂ ਸਤਿਗੁਰੂ ਜੀ ਵੀ ਹੋਰ ਸੇਵਕਾਂ ਨਾਲ ਉੱਥੇ ਪਹੁੰਚ ਗਏ। ਗੁਰੂ ਜੀ ਨੇ ਉਹਨਾਂ ਲੋਕਾਂ ਦੀ ਗੱਲ ਸੁਣ ਕੇ ਉਹਨਾਂ ਨੂੰ ਦੱਸਿਆ ਕਿ ਇਹ ਤੁਹਾਡਾ ਸੰਬੰਧੀ ਨਹੀਂ ਹੈ ਜਿਹੜਾ ਮਰ ਗਿਆ ਸੀ। ਉਹ ਸੰਬੰਧੀ ਉਹ ਕਬਰ ਵਿੱਚ ਹੀ ਹੈ ਜਿੱਥੇ ਤੁਸੀਂ ਉਸ ਨੂੰ ਦਬਾ ਕੇ ਆਏ ਸੀ। ਇਹ ਸਕੇਤ ਮੰਡੀ ਦਾ ਰਾਜਾ ਹਰੀਸੈਨ ਹੈ, ਜਿਸ ਦੀ ਸ਼ਕਲ ਸੂਰਤ ਤੁਹਾਡੇ ਸੰਬੰਧੀ ਨਾਲ ਮਿਲਦੀ ਹੈ। ਇਹ ਤੁਹਾਡਾ ਸੰਬੰਧੀ ਨਹੀਂ ਹੈ। ਗੁਰੂ ਸਾਹਿਬ ਜੀ ਦੀ ਇਹ ਗੱਲ ਮੰਨ ਕੇ ਉਹ ਰਾਜੇ ਦਾ ਪਿੱਛਾ ਛੱਡ ਕੇ ਘਰ ਚਲੇ ਗਏ। ਉਪਰੰਤ ਗੁਰੂ ਜੀ ਰਾਜੇ ਨੂੰ ਨਾਲ ਲੈ ਕੇ ਵਾਪਸ ਰਾਮਦਾਸਪੁਰ ਆ ਗਏ। ਜਦ ਦੂਸਰਾ ਦਿਨ ਚੜ੍ਹਿਆ ਤਾਂ ਰਾਜੇ ਨੇ ਗੁਰੂ ਜੀ ਦੇ ਹਾਜ਼ਰ ਹੋ ਕੇ ਪੁੱਛਿਆ, ਮਹਾਰਾਜ, ਕੱਲ੍ਹ ਰਾਤ ਮੈਨੂੰ ਇੱਕ ਸੁਪਨਾ ਆਇਆ ਸੀ ਕਿ ਮੈਂ ਮਰ ਕੇ ਚੰਡਾਲਾਂ ਦੇ ਘਰ ਪੈਦਾ ਹੋ ਗਿਆ ਹਾਂ। ਉੱਥੇ ਮੇਰਾ ਵਿਆਹ ਹੋਇਆ, ਬਾਲ ਬੱਚੇ ਹੋਏ, ਫਿਰ ਸਮਾਂ ਪਾ ਕੇ ਮੈਂ ਮਰ ਗਿਆ। ਉਪਰੰਤ ਸਵੇਰੇ ਉੱਠ ਕੇ ਜਦ ਮੈਂ ਆਪ ਜੀ ਨਾਲ ਬਾਹਰ ਗਿਆ ਤਾਂ ਉੱਥੇ ਉਹਨਾਂ ਨੇ ਜਿਹੜੇ ਸੁਪਨੇ ਵਿੱਚ ਮੇਰਾ ਪਰਿਵਾਰ ਬਣੇ ਸਨ ਘੇਰ ਲਿਆ ਅਤੇ ਝਗੜਾ ਕਰਨ ਲੱਗੇ ਕਿ ਮੈਂ ਉਹਨਾਂ ਦਾ ਸੰਬੰਧੀ ਹਾਂ। ਇਹ ਝਗੜੇ ਨੂੰ ਤੁਸਾਂ ਵੀ ਸੁਣਿਆ ਅਤੇ ਫਿਰ ਮੈਨੂੰ ਉਹਨਾਂ ਤੋਂ ਛੁਡਾ ਕੇ ਲਿਆਂਦਾ। ਮੈਂ ਇਸ ਗੱਲ ਤੋਂ ਬੜਾ ਹੈਰਾਨ ਅਤੇ ਚਿੰਤਾਤੁਰ ਹਾਂ ਕਿ ਇਹ ਕੀ ਅਚਰਜ ਕੌਤਕ ਵਰਤਿਆ ਹੈ। ਆਪ ਸਰਬੱਗਿਆ ਅੰਤਰਜਾਮੀ ਹੋ, ਕਿਰਪਾ ਕਰਕੇ ਇਸ ਗੱਲ ਦਾ ਭੇਤ ਮੈਨੂੰ ਸਮਝਾਓ। ਰਾਜੇ ਦੀ ਇਹ ਗੱਲ ਸੁਣ ਕੇ ਗੁਰੂ ਜੀ ਨੇ ਕਿਹਾ, ਰਾਜਾ, ਪਰਮਾਤਮਾ ਦਾ ਲਿਖਿਆ ਹੋਇਆ ਕੋਈ ਮੇਟ ਨਹੀਂ ਸਕਦਾ, ਪਰ ਫਿਰ ਵੀ ਸਤਿਗੁਰੂ ਜੀ ਸਿੱਖ ਦੇ ਸਹਾਈ ਹੁੰਦੇ ਹਨ। ਇਹੀ ਗੱਲ ਤੇਰੇ ਨਾਲ ਹੋਈ ਹੈ। ਤੇਰੇ ਕਰਮਾਂ ਵਿੱਚ ਚੰਡਾਲਾਂ ਦੇ ਘਰ ਜਨਮ ਲੈਣਾ ਲਿਖਿਆ ਹੋਇਆ ਸੀ, ਪਰ ਤੂੰ ਇੱਥੇ ਆਣ ਕੇ ਗੁਰੂ ਘਰ ਦੀ ਸ਼ਰਨ ਲਈ ਹੈ। ਇਸ ਕਰਕੇ ਤੇਰਾ ਉਹ ਚੰਡਾਲ ਦੇ ਘਰ ਪੈਦਾ ਹੋਣ ਵਾਲਾ ਲੇਖ ਇੱਕ ਰਾਤ ਦੇ ਸੁਪਨੇ ਵਿੱਚ ਹੀ ਭੁਗਤ ਗਿਆ। ਸੋ ਇਸ ਤਰ੍ਹਾਂ ਜਿਹੜਾ ਤੇਰੇ ਮਨ ਦਾ ਭਰਮ ਸੀ ਕਿ ਲਿਖਿਆ ਲੇਖ ਮਿਟਦਾ ਨਹੀਂ ਤੇ ਗੁਰੂ ਦੀ ਕਿਰਪਾ ਨਾਲ ਉਹ ਭੁਗਤ ਵੀ ਜਾਂਦਾ ਹੈ, ਇਹ ਦੋ ਗੱਲਾਂ ਨਹੀਂ ਹੋ ਸਕਦੀਆਂ। ਇਹ ਤੇਰਾ ਭਰਮ ਅਸਾਂ ਦੂਰ ਕਰਨ ਵਾਸਤੇ ਇਹ ਕੌਤਕ ਕਰਕੇ ਵਿਖਾਇਆ ਹੈ।
ਗੁਰੂ ਜੀ ਦੀ ਇਹ ਗੱਲ ਸੁਣ ਕੇ ਰਾਜਾ ਬੜਾ ਗਦਗਦ ਹੋ ਗਿਆ ਅਤੇ ਪ੍ਰੇਮ ਨਾਲ ਉਸ ਦੀਆਂ ਅੱਖਾਂ ਵਿੱਚੋਂ ਅੱਥਰੂ ਡਿੱਗਣ ਲੱਗ ਪਏ। ਉਪਰੰਤ ਰਾਜੇ ਨੇ ਗੁਰੂ ਜੀ ਦਾ ਬਹੁਤ ਧੰਨਵਾਦ ਕੀਤਾ ਅਤੇ ਆਪ ਜੀ ਨੇ ਉਹਨਾਂ ਦਾ ਮਹਾਂ ਕਸ਼ਟ ਵਾਲਾ ਲੇਖ ਕੱਟ ਦਿੱਤਾ। ਹੁਣ ਉਸ ਦਾ ਸੰਸਾ ਮਿਟ ਗਿਆ ਅਤੇ ਉਹ ਆਪ ਜੀ ਦੇ ਬਚਨਾਂ 'ਤੇ ਭਰੋਸਾ ਕਰਨ ਲੱਗ ਗਿਆ। ਉਪਰੰਤ ਮਨ ਦੀ ਤਸੱਲੀ ਹੋ ਕੇ ਰਾਜਾ ਪਰਿਵਾਰ ਸਹਿਤ ਮੰਡੀ ਚਲਾ ਗਿਆ ਅਤੇ ਸਰੋਵਰ ਵਾਸਤੇ ਕਾਰ ਸੇਵਾ ਵਿੱਚ ਬਹੁਤ ਸਾਰਾ ਧਨ ਭੇਟ ਕੀਤਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।